ਕੰਮ ਚਾਹੀਦਾ ਸਰ, ਗੱਲਾਂ ਨਹੀਂ ਚਾਹੀਦੀਆਂ। ਹਾਂ, ਨਹੀਂ ਹੁੰਦਾ ਦੱਸੋ, ਮੈਂ ਬਦਲ ਕੇ ਹੋਰ ਬੰਦੇ ਲਿਆਵਾਂ ਇੱਥੇ। ਹਾਂ, ਨਹੀਂ ਹੁੰਦਾ ਦੱਸੋ, ਮੈਂ ਬਦਲ ਕੇ ਹੋਰ ਬੰਦੇ ਲਿਆਵਾਂ ਇੱਥੇ। ਹਾਂ, ਨਹੀਂ ਹੁੰਦਾ ਦੱਸੋ, ਮੈਂ ਬਦਲ ਕੇ ਹੋਰ ਬੰਦੇ ਲਿਆਵਾਂ ਇੱਥੇ। ਸਾਰੀ ਮੰਡੀ ਦੀ ਤੁਸੀਂ ਡੰਡ ਲਾਤੀ ਆ ਕੰਪਲੀਟ। ਸਾਡੀ ਕੰਮ ਪੂਰਾ ਕੰਪਲੀਟ ਹੋਣਾ ਚਾਹੀਦਾ। ਕਿੰਨੀ ਕਿੰਨੀ ਜਗ੍ਹਾ ਹੈ?
ਸਰ, ਇਹ ਪਿੱਛੇ ਆਹ ਬਰਸਾਤਾਂ ਤੋਂ ਬਾਅਦ ਪੀਸੀ ਪੈ ਜਾਏਗੀ, ਦਸ ਪੰਦਰਾਂ ਦਿਨ ਤੋਂ ਬਰਸਾਤਾਂ ਦੀ ਬਸ ਵੇਟ ਕਰ।
ਮੈਂ ਮੈਨੂੰ ਤਰੀਕ ਦੱਸੋ ਜੀ। ਮੈਨੂੰ ਤੀਹ ਅਗਸਤ ਤੱਕ ਹੋਣੀ ਚਾਹੀਦੀ ਹੈ।
ਵੀ ਮਹੀਨਾ ਇੱਕ ਦਾ ਲਾ ਲਓ, ਮਹੀਨੇ ਤੱਕ ਹੋ ਜਾਏਗੀ।
ਜੇ ਤੀਹ ਅਗਸਤ ਤੱਕ ਨਾ ਹੋਈ ਤਾਂ ਮੈਂ ਤੁਹਾਡੇ ਸਭ ਦੇ ਖਿਲਾਫ ਕਾਰਵਾਈ ਕਰ ਦਿਆਂ। ਤੀਹ ਅਗਸਤ ਤੱਕ ਹੋਣੀ ਚਾਹੀਦੀ ਹੈ। ਜੇ ਤੀਹ ਅਗਸਤ ਤੱਕ ਨਾ ਹੋਈ ਤਾਂ ਮੈਂ ਤੁਹਾਡੇ ਸਭ ਦੇ ਖਿਲਾਫ ਕਾਰਵਾਈ ਕਰ ਦਿਆਂ। ਇੱਥੇ ਕਿਉਂ ਖਲੋਂਦਾ ਪਾਣੀ? ਅਗਰ ਪਾਣੀ ਕਿਉਂ ਖਲੋਂਦਾ ਇੱਥੇ?
ਇਹ ਸਰ ਚੱਲਣ ਡਿਆ ਕੰਮ ਤਾਂ ਇਹਦੇ ਕਰਕੇ ਹੁਣ ਚੱਲਦਾ ਥੋੜਾ ਆ ਸੜਕਾਂ ਬਣ।
ਨਹੀਂ ਨਹੀਂ ਸਾਰਾ ਮੈਨੂੰ ਕੰਮ ਰੋਕੋ ਨਾ, ਠੀਕ ਹੈ। ਇੱਥੇ ਲੋਕਾਂ ਕੋਲ ਮੀਂਹ ਵਾਲੇ ਦਿਨ ਮੈਨੂੰ ਪਤਾ ਨਹੀਂ ਕਿੰਨੀਆਂ ਵੀਡੀਓ ਭੇਜੀਆਂ ਲੋਕਾਂ ਨੇ।
ਹਾਂਜੀ।
ਆਹ ਦੇਖੋ ਜੀ ਮੰਡੀ ਦਾ ਹਾਲ।
ਹਾਂ ਸਰ, ਆਪਣਾ ਇਹਨਾਂ ਨੇ ਸੀਵਰੇਜ ਦਾ ਕੀਤਾ ਵਾ।
ਸਰ, ਉਹ ਇਹ ਹੁਣ ਸਫਾਈ ਦਾ ਤੇ ਕਮੇਟੀ ਨੇ ਕਰਨਾ ਜੀ। ਆਹ ਜਿਹੜੀ ਆਹ ਸਫਾਈ ਹੈ ਸਾਰਾ ਜੋ ਪੂਰਾ ਇਹ ਕਮੇਟੀ ਵਾਲਿਆਂ ਨੇ ਕਰਨਾ।
ਇਹ ਕਿੰਨੇ ਕਰਦਾ? ਹਾਂ,
ਇਹ ਕੂੜਾ ਕਰਕਟ ਜੋ ਵੀ ਹੋ ਜਾਏ, ਇਹ ਉਹ ਸਫਾਈ ਦਾ ਤੇ ਇਹਨਾਂ ਨੇ ਕਰਨਾ ਸਰ।
ਹਾਂਜੀ, ਬਾਕੀ ਵੀ ਕੰਮ ਕਿਉਂ ਨਹੀਂ ਕੰਪਲੀਟ ਹੁੰਦਾ?
ਹਾਂਜੀ ਸਰ, ਅਜੇ ਚੱਲ ਰਿਹਾ ਕੰਮ ਉਹ ਤੋਂ ਬਾਅਦ।
ਤੁਹਾਨੂੰ ਮੈਂ ਕਿਹਾ ਸੀ ਝੋਨੇ ਸੀਜ਼ਨ ਤੋਂ ਪਹਿਲਾਂ ਕਰਾ, ਪਰ ਝੋਨੇ ਦਾ ਸੀਜ਼ਨ, ਕਣਕ ਦਾ ਸੀਜ਼ਨ ਵੀ ਲੰਘ ਗਿਆ।
ਨਹੀਂ ਸਰ, ਇੱਕ ਸੀਵਰੇਜ ਸੜਕ ਸੜਕ
ਸਲੋ ਜ਼ਿਆਦਾ ਚੱਲਣਾ।
ਹਾਂ
ਦਾ ਸਰ ਇਸ ਕਰਕੇ ਵੀ ਜਿਹੜਾ ਸੀਵਰੇਜ ਪਿਆ ਨਾ ਜੀ, ਉਹ ਇੱਕ ਬਰਸਾਤ ਦੀ ਵੇਟ ਕਰਨੀ ਸੀ, ਨਹੀਂ ਤਾਂ ਉਹ ਡਿਸਟਰਬ ਹੋ ਜਾਣੀ ਸੀ ਪੀਸੀ ਸਾਰੀ। ਹੁਣ ਬਾਹਰ ਬਰਸਾਤ ਲੰਘ ਕੇ ਸਾਰੀ ਇਹ ਪਾ ਦੇਣੀ ਆ, ਇਸ ਕਰਕੇ ਨਹੀਂ ਪੀਸੀ ਪਾਈ ਵੀ ਉਹ ਡਿਸਟਰਬ ਹੋ ਜਾਣੀ ਸੀ। ਇੱਕ ਬਰਸਾਤ ਜ਼ਰੂਰੀ ਹੈ ਸੀਵਰੇਜ ਦੇ ਉੱਤੇ ਟਾਈਮ ਤੇ, ਜਦੋਂ ਸੀਵਰੇਜ ਪਾਇਆ ਜੀ।
ਹਾਂ,
ਹਾਂ, ਸੜਕਾਂ ਦੇ ਉੱਤੇ ਸੀਵਰੇਜ ਪਿਆ ਨਾ ਜੀ, ਕਿਉਂਕਿ ਉੱਥੇ ਡਿਸਟਰਬ ਹੋ ਜਾਣੀ ਸੀ ਸਾਰੀ।
ਨਹੀਂ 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 ਸਰ ਜੀ, ਇਹ ਇਹ- ਇਹਦਾ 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 ਦੱਸੋ ਕਿੱਥੇ ਪਾਣੀ ਜਾਂਦਾ, ਸੀਵਰੇਜ ਕਿੱਥੇ ਕਿੰਨੇ ਤੇ ਪਾਇਆ, ਕਨੈਕਸ਼ਨ ਕਿਉਂ ਨਹੀਂ ਹੁੰਦਾ?
ਠੀਕ ਹੈ। ਇਹਨੂੰ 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 ਖਾਲੀ ਖਾਲੀ ਕਰ ਦਿੱਤਾ ਆ ਟੈਂਪਰੇਰੀ ਮੋਟਰ ਲਾਈ ਸੀ। ਇਹ ਦੂਜੀ ਮੋਟਰ ਉੱਤੇ ਤੇ ਇਹਦੇ ਵਿੱਚ ਇਹ ਪਾਣੀ ਲਿਫਟ ਹੋ ਕੇ ਸਾਰਾ ਉੱਤੇ ਜਿਹੜਾ ਆਪਣਾ ਸੀਵਰੇਜ ਹੈ ਉਹਦੇ ਵਿੱਚ ਸਾਰਾ ਅੱਗੇ ਜਾਏਗਾ।
ਨਹੀਂ ਨਹੀਂ ਚਾਹੂਗਾ, ਪਰ ਮੋਟਰ ਕਿਉਂ ਨਹੀਂ ਲੱਗੀ ਇਹ ਦੱਸੋ।
ਹਾਂਜੀ, ਮੋਟਰ ਮੋਟਰ ਸਰ ਕਨੈਕਸ਼ਨ ਨਹੀਂ ਹੋਇਆ।
ਕਿੰਨੇ ਦੇਣਾ ਕਨੈਕਸ਼ਨ? ਤੁਸੀਂ ਕਨੈਕਸ਼ਨ ਅਪਲਾਈ ਕੀਤਾ ਤੇ ਕਿਉਂ ਨਹੀਂ ਦੇ ਰਹੇ?
ਅਪਲਾਈ ਕੀਤਾ ਸਰ। ਹਾਂਜੀ, ਕੀਤਾ ਸਰ।
ਇੱਕ ਅੱਧੇ ਦਿਨ ਚ ਮਿਲ ਜੂਗਾ ਜੀ,
ਕੀਤਾ ਸਰ, ਹੋ ਗਿਆ ਜੀ ਜਮ।
ਹੈਂ?
ਇੱਕ ਅੱਧਾ ਦਿਨ ਲੱਗਣਾ ਵੱਧ ਤੋਂ ਵੱਧ।
ਹਾਂ,
ਉਹਨੇ ਕਿਹਾ ਵੈਸੇ ਚਲਾ ਲਓ, ਅੱਜ ਤਾਰ ਲਾਤੀ ਵੈਸੇ।
ਤਾਰ ਕਿਉਂ ਲਾਤੀ ਤੁਸੀਂ? ਗੈਰ ਕਾਨੂੰਨੀ ਕੰਮ ਕਿਉਂ ਕਰਦੇ
ਪੈਸੇ ਜ- ਪੈਸੇ ਜਮ੍ਹਾਂ ਕਰਾਤੇ ਨੇ।
ਵੱਧ ਤੋਂ ਵੱਧ ਇੱਕ ਅੱਧੇ ਦਿਨ ਚੋਂ ਕਿੰਨੇ
ਕਨੈਕਸ਼ਨ ਅਪਲਾਈ ਹੈ ਜੀ ਇਕਾਹਠ ਹਜ਼ਾਰ ਇੱਕ ਸੌ ਤੀਹ।
ਹਾਂ? ਉਹਨੂੰ ਸਰ ਕਨੈਕਸ਼ਨ ਲਾਓ, ਇੱਥੇ ਪਾਣੀ ਕਿਉਂ ਖਲੋਂਦਾ? ਬਸ ਗੱਲ ਇੰਨੀ ਹੈ।
ਤੁਹਾਨੂੰ ਜੀ ਤਿੰਨ ਦਿਨ ਚ ਰਿਪੋਰਟ ਕਰਦੇ ਆ ਜੀ।
ਇਹਨਾਂ ਨੂੰ ਆਪੂ ਮੋਟਰਾਂ ਫਿੱਟ ਕਰ ਦੇਣ ਤੇ ਅਸੀਂ ਜੁਆਇੰਟ ਜੋੜ ਦਿੰਦੇ ਹਾਂ।
ਜੇ ਕੋਈ ਮੁਸ਼ਕਲ ਆਊ ਤਾਂ ਤੁਹਾਨੂੰ ਦੱਸਦੇ ਹਾਂ ਜੀ। ਤਿੰਨ ਦਿਨ ਚ ਰਿਪੋਰਟ ਕਰਦੇ ਹਾਂ ਲਵਾ ਕੇ, ਜੇ ਕੋਈ ਮੁਸ਼ਕਲ ਆਊਗੀ ਜੀ ਤੁਹਾਨੂੰ ਦੱਸਦੇ ਹਾਂ ਜੀ, ਨਹੀਂ ਲੱਗੇਗਾ ਫਿਰ ਤੁਹਾਨੂੰ ਤੁਹਾਡੇ ਕਨਵੇ ਕਰ
ਹਾਂ,
ਅਸੀਂ ਸਿਕਿਉਰਿਟੀ ਤਾਰ ਕੇ ਇਹਨਾਂ ਮੋਟਰਾਂ ਫਿੱਟ ਇਹਨਾਂ ਕਰਾਉਣੀਆਂ ਜੀ, ਇਹ ਮੋਟਰਾਂ ਫਿੱਟ
ਦਾਂਗੇ ਵੀ ਸਾਨੂੰ ਕੋਈ ਮੁਸ਼ਕਲ ਆ।
ਕਰਤੀ ਮੋਟਰ ਹੋ ਗਈ ਫਿਰ।
ਕਰਾ ਦੇਣ ਤੇ ਲਾਗੇ ਟ੍ਰਾਂਸਫਰ ਹੈ।
ਇਹ ਫਿਟਿੰਗ ਕਰਾਉਣ ਬਸ ਕਨੈਕਸ਼ਨ ਹੋਣ ਚ ਇਹਨੂੰ ਆ ਜਾਣਾ ਜੀ।
ਮੋਟਰ ਫਿੱਟ ਹੋਈ ਜਾਂਦਾ।
ਹੋਰ ਕੋਈ ਨਹੀਂ ਮੋਟਰ।
ਕੀ ਵਾਰ ਅੱਜ
ਵੀਰਵਾਰ।
ਵੀਰਵਾਰ।
ਹਾਂਜੀ।
ਸੋਮਵਾਰ ਚਾਲੂ ਚਾਹੀਦਾ ਜੀ। ਮੈਂ ਸੋਮਵਾਰ ਸਵੇਰੇ ਫਿਰ ਇੱਥੇ ਆ ਜਾਣਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਇਹਦਾ ਸ- ਅਹ ਮਤਲਬ ਜਿੱਥੇ ਆਪਾਂ ਖੜੇ ਆ, ਬੜੇ ਪੈਸੇ ਲਾਏ ਤੇ ਦਸ ਕਰੋੜ ਰੁਪਇਆ ਲਾ ਕੇ ਅਜਨਾਲੇ ਦੀ ਮੰਡੀ, ਦਾਣਾ ਮੰਡੀ ਸਾਰੀ ਇਹ ਸਬਜ਼ੀ ਮੰਡੀ ਆ। ਇਹ ਐਕਚੁਅਲੀ ਮੀਂਹ ਤੇ ਮੀਂਹ ਵਾਲੇ ਦਿਨ ਮੈਨੂੰ ਵੀਡੀਓ ਕੁਝ ਆੜਤੀਆਂ ਨੇ ਭੇਜੀ ਸੀਗੀ ਤੇ ਮੈਂ ਜਲੰਧਰ ਇਲੈਕਸ਼ਨ ਸੀਗਾ, ਮੈਂ ਕਿਹਾ ਕੋਈ ਨਹੀਂ, ਮੈਂ ਜਿੱਦਣ ਆਇਆ ਮੈਂ ਇੱਥੇ ਆਉਂਗਾ ਤੇ ਵੇਖਣ ਆਇਆ ਸੀਗਾ ਕਿ ਇਹਦੀ ਪ੍ਰੋਬਲਮ ਕੀ ਆਈ, ਪਾਣੀ ਕਿਉਂ ਖਲੋ ਗਿਆ। ਆਪਾਂ ਇੰਨਾ ਮਤਲਬ ਜਿਹੜਾ ਪੈਸਾ ਲਾਇਆ, ਇਹਨੂੰ ਹੁਣ ਮਤਲਬ ਜਿਹੜਾ ਠੀਕ ਕਰਦੇ ਆ। ਔਰ ਅਫਸਰਾਂ ਨੂੰ ਕਿਹਾ ਕਿ ਤੀਹ ਅਗਸਤ ਤੱਕ ਇਹਦਾ ਸਾਰਾ ਮੰਡੀ ਦਾ ਕੰਮ ਜਿਹੜਾ ਉਹ ਕੰਪਲੀਟ ਹੋਣਾ ਚਾਹੀਦਾ। ਏ ਵਨ ਮੰਡੀ ਜਿਹੜੀ ਹੋਊਗੀ ਇਹ ਵਧੀਆ, ਸਾਫ਼ ਸੁਥਰੀ, ਸੁੰਦਰ, ਕਿਉਂਕਿ ਸਾਡੀਆਂ ਸਬਜ਼ੀਆਂ ਜਾਂਦੀਆਂ ਘਰਾਂ ਨੂੰ, ਸਭ ਕੁਝ ਜਾਂਦਾ। ਗੰਦਗੀ ਜਿਹੜੀ ਆ ਉਹ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਊਗੀ। ਸੀਵਰੇਜ ਜਿਹੜਾ ਮੰਡੀ ਦਾ ਉਹ ਏ ਵਨ ਪਾਇਆ ਆਪਾਂ, ਨੌਂ ਕਰੋੜ ਤੋਂ ਉੱਪਰ ਪੈਸੇ ਲੱਗੇ ਤੇ ਜੇ ਅੱਜ ਵੀ ਇਹ ਪ੍ਰੋਬਲਮ ਹੋਏ ਤਾਂ ਫਿਰ ਤਾਂ ਬੜੀ ਮਾੜੀ ਗੱਲ ਹੈ। ਸੋ ਉਹ ਮੈਂ ਦੇਖਣ ਆਇਆ ਸੀ ਕਿਉਂਕਿ ਮੈਨੂੰ ਜਦੋਂ ਕੋਈ ਬੰਦਾ ਸੋਸ਼ਲ ਮੀਡੀਆ ਤੇ ਸ਼ਿਕਾਇਤ ਕਰਦਾ ਮੇਰੇ ਮਹਿਕਮੇ ਦੀ ਕੋਈ ਵੀ, ਮੈਂ ਉਸੇ ਵੇਲੇ ਆਪ ਜਾਂਦਾ ਮੌਕੇ ਤੇ ਵੇਖਣ ਵੀ ਇਹ ਕਿਉਂ ਪ੍ਰੋਬਲਮ ਆਈ। ਤੇ ਇਹ ਮੈਨੂੰ ਸੋਸ਼ਲ ਮੀਡੀਆ ਤੇ ਆਇਆ ਸਾਰਾ। ਮੈਂ ਸੋਸ਼ਲ ਮੀਡੀਆ ਤੇ ਜਿਹੜੀ ਕੰਪਲੇਂਟ ਆਉਂਦੀ ਉਹਨੂੰ ਮੈਂ ਉਸੇ ਲਈ ਦੇਖਦਾ ਵੀ ਇਹ ਕੀ ਗੱਲ ਹੋਈ। ਸੋ ਪਿਛਲੇ ਦਿਨ ਮੀਂਹ ਪਿਆ ਸੀਗਾ ਤੇ ਅੱਜ ਮੈਂ ਉਹ ਦੇਖ ਰਿਹਾ ਸੀਗਾ।
ਅਧਿਕਾਰੀਆਂ ਨੂੰ ਤਾੜਨਾ ਵੀ ਦਿੱਤੀ ਗਈ ਹੈ।
ਮੇਰੇ ਅਧਿਕਾਰੀਆਂ ਨੂੰ ਕਿਹਾ ਵੀ ਇਹਨੂੰ ਠੀਕ ਕਰਕੇ ਦਿਓ, ਸਾਡੀ ਡਿਊਟੀ ਹੈ ਸਰ।
ਜੇ ਨਹੀਂ
ਅਸੀਂ ਸਭ ਲੋਕ ਸਰਦਾਰ ਭਗਵੰਤ ਸਿੰਘ ਮਾਨ ਦੀ ਟੀਮ ਦੇ ਮੈਂਬਰ ਆ, ਅਧਿਕਾਰੀ ਵੀ ਸਾਡੇ ਮਾਨਯੋਗ ਅਧਿਕਾਰੀ ਐਕਸੀਅਨ ਸਾਹਿਬ, ਸੈਕਟਰੀ ਸਾਹਿਬ, ਐਸਡੀਓ ਸਾਹਿਬ, ਸਾਰੇ ਸਾਡੇ, ਅਸੀਂ ਸਾਰੇ ਲੋਕ ਸਰਦਾਰ ਭਗਵੰਤ ਸਿੰਘ ਮਾਨ ਦੀ ਟੀਮ ਦੇ ਮੈਂਬਰ ਆ। ਸਾਡੀ ਡਿਊਟੀ ਬਣਦੀ ਹੈ ਕਿ ਪੰਜਾਬ ਦੇ ਲੋਕਾਂ ਨੂੰ ਸਹੀ ਪ੍ਰਸ਼ਾਸਨ ਦਿੱਤਾ ਜਾਵੇ, ਉਹਨਾਂ ਦੀਆਂ ਸਮੱਸਿਆਵਾਂ ਜਿਹੜੀਆਂ ਦੂਰ ਕੀਤੀਆਂ ਜਾਣ। ਸੋ ਇਹਨਾਂ ਨੂੰ ਕਿਹਾ ਕਿ ਤੀਹ ਅਗਸਤ ਤੱਕ ਮੰਡੀ ਨੂੰ ਏ ਵਨ ਕਰਕੇ ਦਿਓ ਭਾਵੇਂ ਜੋ ਮਰਜ਼ੀ, ਕਿਉਂਕਿ ਪੈਸੇ ਆਏ, ਹਰ ਚੀਜ਼ ਹੋਈ ਹੈ, ਟੈਂਡਰ ਹੋਇਆ, ਠੀਕ ਹੈ। ਬਰਸਾਤ ਦਾ ਮੌਸਮ ਹੈ, ਥੋੜਾ ਲਾਸਟ ਹਫਤੇ ਚ ਇੱਥੇ ਪਾਵਾਂਗੇ, ਲੁੱਕ ਪਾਵਾਂਗੇ ਆਪਾਂ, ਪਰ ਇਹ ਆ ਕਿ ਪਹਿਲਾਂ ਹੋਣਾ ਚਾਹੀਦਾ, ਥੋੜਾ ਲੇਟ ਹੋ ਗਿਆ ਕਿਉਂਕਿ ਸੀਵਰੇਜ ਦਾ ਕੰਮ ਚੱਲਦਾ, ਉਹਦੇ ਕਰਕੇ ਲੇਟ ਹੋਇਆ। ਸੋ ਅਧਿਕਾਰੀਆਂ ਨੂੰ ਕਿਹਾ, ਮੈਂ ਤਾਂ ਹੀ ਆਇਆ ਕਿ ਭਈ ਇਹਨੂੰ ਕੰਪਲੀਟ ਕਰਕੇ ਦਿਓ। ਇਹਦਾ ਸ- ਅਹ ਮਤਲਬ ਜਿੱਥੇ ਆਪਾਂ ਖੜੇ ਆ, ਬੜੇ ਪੈਸੇ ਲਾਏ ਤੇ ਦਸ ਕਰੋੜ ਰੁਪਈਆ ਲਾ ਕੇ ਅਜਨਾਲੇ ਦੀ ਮੰਡੀ, ਦਾਣਾ ਮੰਡੀ, ਸਾਰੀ ਇਹ ਸਬਜ਼ੀ ਮੰਡੀ ਆ। ਇਹ ਐਕਚੁਅਲੀ ਮੀਂਹ ਤੇ ਮੀਂਹ ਵਾਲੇ ਦਿਨ ਮੈਨੂੰ ਵੀਡੀਓ ਕੁਝ ਆੜਤੀਆਂ ਨੇ ਭੇਜੀ ਸੀਗੀ ਤੇ ਮੈਂ ਜਲੰਧਰ ਇਲੈਕਸ਼ਨ ਸੀਗਾ, ਮੈਂ ਕਿਹਾ ਕੋਈ ਨਹੀਂ, ਮੈਂ ਜਿੱਦਣ ਆਇਆ ਮੈਂ ਇੱਥੇ ਆਉਂਗਾ। ਤੇ ਵੇਖਣ ਆਇਆ ਸੀਗਾ ਕਿ ਇਹਦੀ ਪ੍ਰੋਬਲਮ ਕੀ ਆਈ, ਪਾਣੀ ਕਿਉਂ ਖਲੋ ਗਿਆ, ਆਪਾਂ ਇੰਨਾ ਮਤਲਬ ਜਿਹੜਾ ਪੈਸਾ ਲਾਇਆ। ਇਹਨੂੰ ਹੁਣ ਮਤਲਬ ਜਿਹੜਾ ਠੀਕ ਕਰਦੇ ਆ। ਔਰ ਅਫਸਰਾਂ ਨੂੰ ਕਿਹਾ ਕਿ ਤੀਹ ਅਗਸਤ ਤੱਕ ਇਹਦਾ ਸਾਰਾ ਮੰਡੀ ਦਾ ਕੰਮ ਜਿਹੜਾ ਉਹ ਕੰਪਲੀਟ ਹੋਣਾ ਚਾਹੀਦਾ। ਏ ਵਨ ਮੰਡੀ ਜਿਹੜੀ ਹੋਊਗੀ ਇਹ ਵਧੀਆ, ਸਾਫ ਸੁਥਰੀ, ਸੁੰਦਰ, ਕਿਉਂਕਿ ਸਾਡੀਆਂ ਸਬਜ਼ੀਆਂ ਜਾਂਦੀਆਂ ਘਰਾਂ ਨੂੰ, ਸਭ ਕੁਝ ਜਾਂਦਾ। ਗੰਦਗੀ ਜਿਹੜੀ ਆ ਉਹ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਊਗੀ। ਸੀਵਰੇਜ ਜਿਹੜਾ ਮੰਡੀ ਦਾ ਉਹ ਏ ਵਨ ਪਾਇਆ ਆਪਾਂ, ਨੌਂ ਕਰੋੜ ਤੋਂ ਉੱਪਰ ਪੈਸੇ ਲੱਗੇ ਤੇ ਜੇ ਅੱਜ ਵੀ ਇਹ ਪ੍ਰੋਬਲਮ ਹੋਏ ਤਾਂ ਫਿਰ ਤਾਂ ਬੜੀ ਮਾੜੀ ਗੱਲ ਹੈ। ਸੋ ਉਹ ਮੈਂ ਦੇਖਣ ਆਇਆ ਸੀ ਕਿਉਂਕਿ ਮੈਨੂੰ ਜਦੋਂ ਕੋਈ ਬੰਦਾ ਸੋਸ਼ਲ ਮੀਡੀਆ ਤੇ ਸ਼ਿਕਾਇਤ ਕਰਦਾ ਮੇਰੇ ਮਹਿਕਮੇ ਦੀ ਕੋਈ ਵੀ, ਮੈਂ ਉਸੇ ਵੇਲੇ ਆਪ ਜਾਂਦਾ ਮੌਕੇ ਤੇ ਵੇਖਣ ਵੀ ਇਹ ਕਿਉਂ ਪ੍ਰੋਬਲਮ ਆਈ। ਤੇ ਇਹ ਮੈਨੂੰ ਸੋਸ਼ਲ ਮੀਡੀਆ ਤੇ ਆਇਆ ਸਾਰਾ। ਮੈਂ ਸੋਸ਼ਲ ਮੀਡੀਆ ਤੇ ਜਿਹੜੀ ਕੰਪਲੇਂਟ ਆਉਂਦੀ ਉਹਨੂੰ ਮੈਂ ਉਸੇ ਲਈ ਦੇਖਦਾ ਵੀ ਇਹ ਕੀ ਗੱਲ ਹੋਈ। ਸੋ ਪਿਛਲੇ ਦਿਨ ਮੀਂਹ ਪਿਆ ਸੀਗਾ ਤੇ ਅੱਜ ਮੈਂ ਉਹ ਦੇਖ ਰਿਹਾ ਸੀਗਾ।
ਅਧਿਕਾਰੀਆਂ ਨੂੰ ਤਾੜਨਾ ਵੀ ਦਿੱਤੀ ਗਈ ਹੈ।
ਮੇਰੇ ਅਧਿਕਾਰੀਆਂ ਨੂੰ ਕਿਹਾ ਵੀ ਇਹਨੂੰ ਠੀਕ ਕਰਕੇ ਦਿਓ, ਸਾਡੀ ਡਿਊਟੀ ਹੈ ਸਰ।
ਜੇ ਨਹੀਂ।
ਅਸੀਂ ਸਭ ਲੋਕ ਸਰਦਾਰ ਭਗਵੰਤ ਸਿੰਘ ਮਾਨ ਦੀ ਟੀਮ ਦੇ ਮੈਂਬਰ ਆ, ਅਧਿਕਾਰੀ ਵੀ ਸਾਡੇ ਮਾਨਯੋਗ ਅਧਿਕਾਰੀ ਐਕਸੀਅਨ ਸਾਹਿਬ, ਸੈਕਟਰੀ ਸਾਹਿਬ, ਐਸਡੀਓ ਸਾਹਿਬ, ਸਾਰੇ ਸਾਡੇ, ਅਸੀਂ ਸਾਰੇ ਲੋਕ ਸਰਦਾਰ ਭਗਵੰਤ ਸਿੰਘ ਮਾਨ ਦੀ ਟੀਮ ਦੇ ਮੈਂਬਰ ਆ। ਸਾਡੀ ਡਿਊਟੀ ਬਣਦੀ ਹੈ ਕਿ ਪੰਜਾਬ ਦੇ ਲੋਕਾਂ ਨੂੰ ਸਹੀ ਪ੍ਰਸ਼ਾਸਨ ਦਿੱਤਾ ਜਾਵੇ, ਉਹਨਾਂ ਦੀਆਂ ਸਮੱਸਿਆਵਾਂ ਜਿਹੜੀਆਂ ਦੂਰ ਕੀਤੀਆਂ ਜਾਣ। ਸੋ ਇਹਨਾਂ ਨੂੰ ਕਿਹਾ ਕਿ ਤੀਹ ਅਗਸਤ ਤੱਕ ਮੰਡੀ ਨੂੰ ਏ ਵਨ ਕਰਕੇ ਦਿਓ ਭਾਵੇਂ ਜੋ ਮਰਜ਼ੀ, ਕਿਉਂਕਿ ਪੈਸੇ ਆਏ, ਹਰ ਚੀਜ਼ ਹੋਈ ਹੈ, ਟੈਂਡਰ ਹੋਇਆ, ਠੀਕ ਹੈ। ਬਰਸਾਤ ਦਾ ਮੌਸਮ ਹੈ, ਥੋੜਾ ਲਾਸਟ ਹਫਤੇ ਚ ਇੱਥੇ ਪਾਵਾਂਗੇ, ਲੁੱਕ ਪਾਵਾਂਗੇ ਆਪਾਂ, ਪਰ ਇਹ ਆ ਕਿ ਪਹਿਲਾਂ ਹੋਣਾ ਚਾਹੀਦਾ, ਥੋੜਾ ਲੇਟ ਹੋ ਗਿਆ ਕਿਉਂਕਿ ਸੀਵਰੇਜ ਦਾ ਕੰਮ ਚੱਲਦਾ, ਉਹਦੇ ਕਰਕੇ ਲੇਟ ਹੋਇਆ। ਸੋ ਅਧਿਕਾਰੀਆਂ ਨੂੰ ਕਿਹਾ, ਮੈਂ ਤਾਂ ਹੀ ਆਇਆ ਕਿ ਭਈ ਇਹਨੂੰ ਕੰਪਲੀਟ ਕਰਕੇ ਦਿਓ।